ਵੀਰ, ਜਿਹੜੀ ਆਹ ਠੰਡੇ ਪਾਣੀ ਦੀ ਸੇਵਾ ਲਗਾਈ ਗਈ ਹੈ ਸਾਲਾਸਰ ਕੀਰਤਨ ਮੰਡਲ ਵੱਲੋਂ, ਕਿੱਦਾਂ ਲੱਗੀ ਤੁਹਾਨੂੰ ਜੀ?
ਵਧੀਆ ਲੱਗੀ ਜੀ। ਗਰਮੀ ਬਹੁਤ ਆ ਜੀ, ਕੋਈ ਪਾਣੀ ਪੀ ਕੇ ਜਾਂਦੇ ਆ ਜੀ, ਕੋਈ ਬੱਚੇ ਜਾਂ ਕੁਛ ਹੋਰ। ਇਹ ਤਾਂ ਲੱਗਣਾ ਚਾਹੀਦਾ ਜੀ ਥਾਂ ਥਾਂ 'ਤੇ ਜੀ। ਬਹੁਤ ਵਧੀਆ ਸੇਵਾ ਜੀ।
ਹਾਂਜੀ ਸਰ, ਇਹ ਸਾਲਾਸਰ ਕੀਰਤਨ ਮੰਡਲ ਵੱਲੋਂ ਜਿਹੜਾ ਇਹ ਪਾਣੀ ਦਾ ਉਪਰਾਲਾ ਕੀਤਾ ਜਾਂਦਾ ਹੈ ਹਰ ਸਾਲ ਤੁਹਾਡੇ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ ਵੀਰ ਜੀ? ਕੀ ਕਹਿਣਾ ਚਾਹੋਗੇ ਜੀ?
ਇਦੋਂ ਵਧੀਆ ਕੰਮ ਕੀ ਹੋਊਗਾ ਮੌੜ ਮੰਡੀ ਵਿੱਚ, ਜਿਹੜਾ ਇਹ ਵਿਚਾਰੇ ਪਾਣੀ ਦੀ ਐਡੀ ਵੱਡੀ ਉਪਲਬਧਤਾ ਦੇ ਰਹੇ ਆ। ਇਦੋਂ ਵੱਡਾ ਕੰਮ ਅਸੀਂ ਨਹੀਂ ਕਰ ਸਕਦੇ ਕੋਈ।
ਤੇ ਐਤਕੀ ਵੋਟਾਂ ਦੇ ਵਿੱਚ ਕੀ ਵਿਚਾਰ ਹੈ? ਵੋਟਾਂ ਵੇ ਵੋਟਾਂ ਵਾਲੇ ਦਿਨ ਸਾਲਾਸਰ ਕੀਰਤਨ ਮੰਡਲ ਵੱਲੋਂ ਹਰ ਪੋਲਿੰਗ ਬੂਥ ਦੇ ਉੱਤੇ ਨਿੰਬੂ ਪਾਣੀ ਦੀ ਸੇਵਾ ਲਗਾਈ ਜਾ ਰਹੀ ਹੈ ਜੀ। ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੋਟਾਂ ਬਾਰੇ ਜੀ?
ਬਹੁਤ ਵੱਡੀ ਗੱਲ ਆ, ਮੈਂ ਜਿਹੜਾ ਪਾਣੀ ਦੀ ਬਈ ਸੇਵਾ ਕਰ ਰਿਹਾ ਹੈ, ਪਰ ਸੀਵਰੇਜ ਦਾ ਕੰਮ ਬਹੁਤ ਬੁਰਾ ਹਾਲ ਆ ਮੰਡੀ ਦਾ ਜੀ। ਕੋਈ ਪਾਰਟੀ ਕੋਈ ਕੰਮ ਨਹੀਂ ਕਰ ਰਹੀ ਸੀਵਰੇਜ ਦਾ। ਦੇਖੋ ਤੁਸੀਂ ਗਲੀਆਂ 'ਚ ਜਾ ਕੇ, ਬੁਰਾ ਹਾਲ ਹੋਇਆ ਪਿਆ ਜੀ। ਸਾਧੂ ਗੈਸ ਏਜੰਸੀ ਵਾਲੀ ਗਲੀ ਦੇ ਵਿੱਚ ਸੀਵਰੇਜ ਦਾ ਐਡਾ ਬੁਰਾ ਹਾਲ ਆ, ਜਿੰਨਾ ਕਹਿ ਦੋ ਫਲੱਸ਼ਾਂ ਬਾਥਰੂਮ ਬੈਕ ਮਾਰੀ ਜਾਂਦੀਆਂ ਜੀ। ਕੋਈ ਚੈੱਕ ਨਹੀਂ ਕਰਦਾ, ਕਹਿ ਕਹਿ ਕੇ ਥੱਕ ਗਏ ਜੀ ਅਸੀਂ।
ਹਾਂਜੀ ਭਾਜੀ, ਜਿਹੜਾ ਐਤਕੀ ਵੋਟਾਂ ਵਾਲੇ ਦਿਨ ਤੁਹਾਡੇ ਹਰ ਪੋਲਿੰਗ ਦੇ ਬੂਥ ਦੇ ਉੱਤੇ ਸਾਲਾਸਰ ਕੀਰਤਨ ਮੰਡਲ ਵੱਲੋਂ ਨਿੰਬੂ ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈ ਜੀ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਕਹਿੰਦੇ ਹਾਂ ਬਹੁਤ ਸੋਹਣਾ ਉਪਰਾਲਾ ਇਹਨਾਂ ਦਾ। ਅਸੀਂ ਹਰੇਕ ਵੋਟਰ ਨੂੰ ਕਹਿੰਦੇ ਹਾਂ ਵੋਟ ਪਾ ਕੇ ਆਓ ਤੇ ਨਾਲ ਠੰਡਾ ਪਾਣੀ ਪੀ ਕੇ ਆਓ। ਬਹੁਤ ਸੋਹਣੀ ਗੱਲ ਹੈ।
ਤੇ ਵੀਰ ਜੀ, ਜਿਹੜਾ ਤੁਹਾਡੇ ਸ਼ਹਿਰ ਦੇ ਵਿੱਚ ਇਹ ਸਾਲਾਸਰ ਕੀਰਤਨ ਮੰਡਲ ਵੱਲੋਂ ਇਹ ਪਾਣੀ ਦੀ ਸੇਵਾ ਲਗਾਈ ਜਾਂਦੀ ਹੈ ਜੀ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਕੀ ਕਹਿਣਾ ਚਾਹੋਗੇ ਇਸ ਬਾਰੇ ਜੀ?
ਅਸੀਂ ਕਹਿੰਦੇ
ਜੈ ਸ਼੍ਰੀ ਰਾਮ ਜੀ। ਅਸੀਂ ਇਸ ਬਾਰੇ ਕਹਿਣਾ ਚਾਹਾਂਗੇ, ਸਾਲਾਸਰ ਮੰਡਲ ਜਿਹੜਾ ਪਿਛਲੇ ਤੇਈ ਸਾਲਾਂ ਤੋਂ ਇਹ ਪਾਣੀ ਦੀ ਸੇਵਾ ਕਰ ਰਿਹਾ ਹੈ, ਇਹ ਬਹੁਤ ਵਧੀਆ ਉਪਰਾਲਾ ਹੈ। ਅਸੀਂ ਕਹਿੰਦੇ ਹਾਂ ਇਸ ਕੰਮ ਦੇ ਵਿੱਚ ਹੋਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਮੰਡਲ ਇਹ। ਅਸੀਂ ਮੰਡਲ ਦੇ ਬਹੁਤ ਧੰਨਵਾਦੀ ਹਾਂ ਜੋ ਹਰ ਇੱਕ ਚੁਰਸਤੇ ਦੇ ਉੱਤੇ ਇਹਨੇ ਪਾਣੀ ਦੀ ਸੇਵਾ ਲਾਈ ਹੈ, ਔਰ ਜੋ ਵੋਟਾਂ ਵਾਲੇ ਦਿਨ ਇਹਨਾਂ ਵੱਲੋਂ ਵਿਸ਼ੇਸ਼ ਤੌਰ 'ਤੇ ਨਿੰਬੂ ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈ, ਉਹ ਇੱਕ ਇਹਨਾਂ ਦਾ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈ।
ਮੌੜ ਮੰਡੀ ਦੇ ਵਿੱਚ ਪਾਣੀ ਦੀ ਸੇਵਾ ਲੱਗੀ ਹੋਈ ਹੈ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ? ਕੀ ਕਹਿਣਾ ਚਾਹੋਗੇ ਇਸ ਬਾਰੇ ਜੀ?
ਇਹ ਤਾਂ ਜੀ ਬਹੁਤ ਵਧੀਆ ਵਿਚਾਰ ਹੈ ਜੀ। ਇਹ ਤਾਂ ਬਹੁਤ ਬਹੁਤ ਵਧੀਆ ਕੰਮ ਕਰ ਰੱਖਿਆ ਪਾਣੀ ਹੈ ਜਿਹੜਾ ਸਾਰੇ ਪਾਸੇ। ਉਹ ਨਾਲੇ ਗਰਮੀ ਬਹੁਤ ਹੈ, ਇੱਧਰ ਵੀ ਟਾਈਮ ਨਾਲ ਪਾਣੀ ਪਹੁੰਚਦਾ, ਉੱਧਰ ਵੀ ਟਾਈਮ ਨਾਲ ਪਾਣੀ ਪਹੁੰਚਦਾ। ਬਹੁਤ ਵਧੀਆ ਕੰਮ ਹੈ।
ਅ, ਹਾਂਜੀ ਮੈਮ, ਤੁਹਾਡੇ ਸ਼ਹਿਰ ਮੌੜ ਦੇ ਵਿੱਚ ਜਿਹੜਾ ਇਹ ਸਾਲਾਸਰ ਕੀਰਤਨ ਮੰਡਲ ਵੱਲੋਂ ਹਰ ਚੁਰਸਤੇ, ਹਰ ਚੁਰਾਹੇ ਦੇ ਉੱਤੇ ਪਾਣੀ ਦੀ ਛਬੀਲ ਲੱਗੀ ਹੋਈ ਹੈ, ਇੰਨੀ ਗਰਮੀ ਦੇ ਵਿੱਚ ਬੰਦਾ ਆਰਾਮ ਨਾਲ ਪਾਣੀ ਪੂਣੀ ਪੀ ਸਕਦਾ ਹੈ ਜੀ। ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ, ਕੀ ਵਿਚਾਰ ਨੇ ਤੁਹਾਡੇ ਜੀ?
ਅਸੀਂ ਸਰ ਨਮਸਕਾਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਕੰਮ ਹੈ ਬਹੁਤ ਵਧੀਆ, ਸੰਸਥਾ ਵੱਲੋਂ ਬਹੁਤ ਇਮਾਨਦਾਰੀ ਦੇ ਨਾਲ ਇਹ ਕੰਮ ਨਿਭਾਇਆ ਜਾ ਰਿਹਾ ਹੈ। ਕਿਤੇ ਵੀ ਚੁਰਸਤੇ ਦੇ ਉੱਤੇ ਕਿਸੇ ਨੂੰ ਵੀ ਪਾਣੀ ਦੀ ਜ਼ਰੂਰਤ ਹੈ, ਅਗਲਾ ਇੰਨੀ ਗਰਮੀ ਦੇ ਵਿੱਚ ਇੱਥੋਂ ਕਰੋਸ ਕਰਦਾ, ਅਗਲਾ ਖੜ੍ਹ ਕੇ ਪਾਣੀ ਪੀਂਦਾ, ਮੂੰਹ ਧੋਂਦਾ, ਸਾਨੂੰ ਬਹੁਤ ਚੰਗਾ ਲੱਗ ਰਿਹਾ ਇਸ ਗੱਲ ਵਾਸਤੇ। ਸਾਡੇ ਜਿਹੜੇ ਸਾਰੇ ਇੱਥੋਂ ਦੀ ਸੰਸਥਾ ਦੇ ਮੈਂਬਰ ਹੈ, ਬਹੁਤ ਜ਼ਿਆਦਾ ਸਹਿਯੋਗ ਦਿੰਦੇ ਹੈ, ਇਸ ਗੱਲ ਨੂੰ ਪਹਿਲ ਦਿੰਦੇ ਹੈ। ਹਰ ਇੱਕ ਕੰਮ ਹੈ ਵੀ ਜਿਹੜਾ ਸੰਸਥਾ ਵੱਲੋਂ ਕੀਤਾ ਜਾਂਦਾ, ਬਹੁਤ ਵਧੀਆ ਸਰਾਹਨਾਯੋਗ ਹੈ।
ਪਿਛਲੇ ਤੇਈ ਸਾਲ ਤੋਂ ਇਹ ਕੰਮ ਚੱਲ ਰਿਹਾ।
ਹਾਂਜੀ, ਪਿਛਲੇ ਤੇਈ ਸਾਲਾਂ ਤੋਂ ਇਹ ਸੰਸਥਾ ਵਾਲੇ ਪੂਰੀ ਇਮਾਨਦਾਰੀ ਨਾਲ ਇਹ ਕੰਮ ਨਿਭਾ ਰਹੇ ਹੈ। ਪਾਣੀ ਦੀ ਸੇਵਾ, ਕਿਤੇ ਵੀ ਕੋਈ ਵੀ ਬੇਸਹਾਰਾ, ਉਹਨੂੰ ਜ਼ਰੂਰਤ ਹੈ ਕਿਸੇ ਚੀਜ਼ ਦੀ, ਉਹ ਵੀ ਦਿੰਦੇ ਆ ਇਹ। ਬਹੁਤ ਵਧੀਆ ਸੰਸਥਾ ਹੈ।
ਮੈਮ, ਤੁਹਾਡੇ ਇਸ ਵਾਰ ਜਾਣਨ ਚ ਆਇਆ ਜੀ, ਤੁਹਾਡੇ ਸ਼ਹਿਰ ਦੇ ਵਿੱਚ ਵੋਟਾਂ ਵਾਲੇ ਦਿਨ ਹਰ ਪੋਲਿੰਗ ਬੂਥ ਦੇ ਉੱਤੇ ਨਿੰਬੂ ਪਾਣੀ ਦੀ ਛਬੀਲ ਲਗਾਈ ਜਾ ਰਹੀ ਹੈ ਸਾਲਾਸਰ ਕੀਰਤਨ ਮੰਡਲ ਵੱਲੋਂ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਤੇ ਕੀ ਅਪੀਲ ਕਰਨਾ ਚਾਹੋਗੇ, ਚੁਣਾਵ ਵਾਲੇ ਦਿਨ ਆਪਣੀ ਵੋਟ ਦਾ ਅਧਿਕਾਰ ਲੋਕ ਕਿਵੇਂ ਪੂਰਾ ਕਰਨ?
ਅਸੀਂ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਆਪਣੀ ਵੋਟ ਦਾ ਵੱਧ ਤੋਂ ਵੱਧ ਇਸਤੇਮਾਲ ਕਰੋ। ਕੋਈ ਵੀ ਆਪਣੇ ਘਰੇ ਵੋਟ ਰੱਖ ਕੇ ਕਿਸੇ ਨੂੰ ਫਾਇਦਾ ਨਹੀਂ, ਹਰ ਇੱਕ ਜਣਾ ਵੋਟ ਭੁਗਤਾਨ ਜਾਵੇ। ਨਿੰਬੂ ਪਾਣੀ ਦੀ ਛਬੀਲ ਦਾ ਬਹੁਤ ਸਵਾਗਤ ਹੈ, ਕਿਉਂਕਿ ਇੰਨੀ ਗਰਮੀ ਦਾ ਮੌਸਮ ਹੈ, ਠੰਡਕ ਪਹੁੰਚਾਊਗੀ। ਐਡੀਆਂ ਐਡੀਆਂ ਲਾਈਨਾਂ ਕਤਾਰਾਂ ਲੱਗੀਆਂ ਹੁੰਦੀਆਂ, ਬਹੁਤ ਵਧੀਆ ਸਰਾਹਨਾਯੋਗ ਕੰਮ ਹੈ। ਜੈ ਸ਼੍ਰੀ ਰਾਮ।
ਨਮਸਕਾਰ ਵੀਰ ਜੀ, ਜਿਹੜੇ ਤੁਹਾਡੇ ਸ਼ਹਿਰ ਦੇ ਵਿੱਚ ਸਾਲਾਸਰ ਕੀਰਤਨ ਮੰਡਲ ਵੱਲੋਂ ਪਿਛਲੇ ਤੇਈ ਸਾਲਾਂ ਤੋਂ ਇਹ ਪਾਣੀ ਦੀ ਛਬੀਲਾਂ ਲੱਗ ਰਹੀਆਂ ਨੇ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਸਭ ਤੋਂ ਪਹਿਲਾਂ ਤਾਂ ਜੀ MM NEWS MANSA ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਮੌੜ ਮੰਡੀ ਵਿੱਚ ਸਮਾਂ ਦਿੱਤਾ। ਸ਼੍ਰੀ ਬਾਲਾ ਜੀ ਸਮਾਜ ਸੇਵਾ ਸੁਸਾਇਟੀ ਵੱਲੋਂ ਜੋ ਮੰਡੀ ਦੇ ਵਿੱਚ ਸਮਾਜ ਭਲਾਈ ਦੇ ਕੰਮਾਂ ਲਈ ਉਪਰਾਲਾ ਕੀਤਾ ਜਾਂਦਾ ਹੈ, ਸਾਡੇ ਪ੍ਰਧਾਨ ਜੀ ਹੈ ਤਰਨ ਕੁਮਾਰ ਜੀ, ਇਹਨਾਂ ਦੇ ਪੂਰੇ ਮੰਡਲ ਵੱਲੋਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਚੌਂਕ ਦੇ ਵਿੱਚ ਪਾਣੀ ਦੀ ਛਬੀਲ ਲਗਾਈ ਜਾਂਦੀ ਹੈ ਜੀ, ਤਾਂ ਕਿ ਜਿਹੜੇ ਆਉਂਦੇ ਜਾਂਦੇ ਰਾਹਗੀਰ ਆ ਉਹਨਾਂ ਨੂੰ ਠੰਡਾ ਪਾਣੀ ਮੁਹੱਈਆ ਕਰਵਾਇਆ ਜਾਂਦਾ ਹੈਗਾ। ਦੂਜਾ ਜੀ, ਇਸ ਸੁਸਾਇਟੀ ਵੱਲੋਂ ਇੱਕ ਹੋਰ ਵਧੀਆ ਕੰਮ ਕੀਤਾ ਗਿਆ ਹੈਗਾ, ਜਿਹੜੀਆਂ ਕਿ ਬਿਮਾਰ ਗਊਆਂ ਜਾਂ ਜ਼ਖਮੀ ਗਊਆਂ ਲਾ ਲਓ, ਜਿਨ੍ਹਾਂ ਨੂੰ ਕਿ ਟਰੱਕ ਕੈਂਟਰ ਵਾਲੇ ਸੜਕਾਂ 'ਤੇ ਸੁੱਟ ਜਾਂਦੇ ਫੇਂਟ ਮਾਰ ਕੇ, ਉਹਨਾਂ ਨੂੰ ਚੁੱਕ ਕੇ ਲਿਆਂਦਾ ਜਾਂਦਾ ਜੀ, ਹੌਸਪੀਟਲ ਬਣਾਇਆ ਗਿਆ, ਉਹਦੇ ਵਿੱਚ ਉਹਨਾਂ ਦਾ ਇਲਾਜ ਕੀਤਾ ਜਾਂਦਾ, ਦਵਾਈ ਵਗੈਰਾ ਡਾਕਟਰ ਰੱਖਿਆ ਹੋਇਆ ਹੈਗਾ, ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਂਦਾ ਹੈ। ਤੀਜਾ, ਇਸ ਮੰਡਲ ਵੱਲੋਂ ਜਿਹੜੀਆਂ ਮੰਡੀ ਦੀਆਂ ਹੋਣਹਾਰ ਬੱਚੀਆਂ, ਜਿਵੇਂ ਕਿ ਪਲੱਸ ਵਨ ਪਲੱਸ ਟੂ 'ਚ ਚੰਗੇ ਅੰਕ ਲੈ ਕੇ ਪ੍ਰਾ ਮਤਲਬ ਅੱਗੇ ਜਾਂਦੀਆਂ ਗੀਆਂ, ਉਹਨਾਂ ਨੂੰ ਮਾਣ ਸਨਮਾਨ ਕੀਤਾ ਜਾਂਦਾ ਇਸ ਮੰਡਲ ਵੱਲੋਂ। ਬਹੁਤ ਵਧੀਆ ਕੰਮ ਕੀਤੇ ਜਾਂਦੇ ਹੈਗੇ ਸਾਰੇ ਮੰਡੀ ਨਿਵਾਸੀਆਂ ਦੇ ਸਹਿਯੋਗ ਦੇ ਨਾਲ।
ਹਾਂਜੀ ਵੀਰ ਜੀ, ਇੱਕ ਤੁਹਾਡੇ ਸ਼ਹਿਰ ਦੇ ਵਿੱਚ ਆਉਣ ਵਾਲੇ ਵੋਟਾਂ ਵਾਲੇ ਦਿਨ ਸਾਲਾਸਰ ਕੀਰਤਨ ਮੰਡਲ ਵੱਲੋਂ ਨਿੰਬੂ ਪਾਣੀ ਦੀ ਛਬੀਲ ਲਗਾਈ ਜਾ ਰਹੀ ਹੈ ਹਰ ਪੋਲਿੰਗ ਬੂਥ ਦੇ ਉੱਤੇ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਮੈਂ ਅਪੀਲ ਕਰਦਾ ਮੰਡੀ ਨਿਵਾਸੀਆਂ ਨੂੰ, ਹਰੇਕ ਵੋਟਰ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਵੋਟ ਪਾਉਣੀ ਵੀ ਚਾਹੀਦੀ ਹੈ ਜੀ। ਆਪਦੀ ਸਮਝ ਮੁਤਾਬਕ ਵੋਟ ਪਾਓ, ਕਿਸੇ ਦੇ ਮਗਰ ਲੱਗ ਕੇ ਨਾ ਪਾਓ ਜੀ। ਬਾਕੀ ਇਹ ਮੰਡਲ ਵੱਲੋਂ ਗ- ਇੰਨੀ ਗਰਮੀ ਦੇ ਵਿੱਚ ਹਰੇਕ ਪੂਲਿੰਗ ਬੂਥ ਦੇ ਉੱਤੇ ਨਿੰਬੂ ਪਾਣੀ ਦੀ ਸੇਵਾ ਦਿੱਤੀ ਜਾਊਗੀ ਜੀ, ਜੋ ਕਿ ਬਹੁਤ ਵਧੀਆ ਕਦਮ ਹੈ ਮੰਡੀ ਨਿਵਾਸੀਆਂ ਵਾਸਤੇ। ਅਤੇ ਹਰੇਕ ਬੰਦੇ ਨੂੰ ਆਪਦਾ ਵੋਟ ਪਾਉਣ ਲਈ ਜਾਣਾ ਚਾਹੀਦਾ ਹੈਗਾ, ਨਾ ਕਿ ਇਹ ਹੈ ਵੀ ਵੋਟ ਪਾਉਣ ਦਾ ਕੀ ਫਾਇਦਾ। ਵੋਟ ਪਾਉਣ ਦਾ ਬਹੁਤ ਫਾਇਦਾ ਹੈਗਾ, ਇਸੇ ਨਾਲ ਹੀ ਆਪਣੇ ਲੋਕਾਂ ਵੱਲੋਂ ਜਿਹੜੀ ਸਰਕਾਰ ਹੈ ਚੁਣੀ ਜਾਂਦੀ ਹੈਗੀ। ਜੈ ਸ਼੍ਰੀ ਰਾਮ ਜੀ।
ਨਮਸਕਾਰ ਮਾਸਟਰ ਜੀ, ਇਸ ਵਾਰ ਜਿਵੇਂ ਕਿ ਸੁਣਨ ਦੇ ਵਿੱਚ ਆਇਆ ਤੁਹਾਡੇ ਸ਼ਹਿਰ ਮੌੜ ਦੇ ਵਿੱਚ ਹਰ ਪੋਲਿੰਗ ਬੂਥ ਦੇ ਉੱਤੇ ਸਾਲਾਸਰ ਕੀਰਤਨ ਮੰਡਲ ਵੱਲੋਂ ਨਿੰਬੂ ਪਾਣੀ ਦੀ ਛਬੀਲ ਲਗਾਈ ਜਾ ਰਹੀ ਹੈ ਜੀ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ ਤੇ ਤੁਸੀਂ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਇਸ ਬਾਰੇ ਬਹੁਤ ਵਧੀਆ ਪਹਿਲ ਕੀਤੀ ਹੈ ਸਾਲਾਸਰ ਬਾਲਾ ਜੀ ਕੀਰਤਨ ਮੰਡਲ ਨੇ ਇਹ, ਕਿਉਂਕਿ ਗਰਮੀ ਬਹੁਤ ਜ਼ਿਆਦਾ ਅੱਤਾਂ ਦੀ ਪੈ ਰਹੀ ਹੈ ਅਤੇ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਹੈ ਜਿਹੜੇ ਗਰਮੀ ਤੋਂ ਡਰਦੇ ਵੋਟ ਪਾਉਣ ਨਹੀਂ ਜਾਂਦੇ। ਸਰਕਾਰ ਵੱਲੋਂ ਤਾਂ ਬਹੁਤ ਜ਼ਿਆਦਾ ਸਹੂਲਤਾਂ ਹੈਗੀਆਂ ਹੀ ਹੈਗੀਆਂ, ਪਾਣੀ ਦੀ ਵੀ, ਬੈਠਣ ਦੀ ਵੀ, ਹੋਰ ਸਹੂਲਤਾਂ ਬਹੁਤ ਹੈ ਸਰਕਾਰ ਵੱਲੋਂ ਵੀ ਸਾਰੇ ਲੋਕ ਵੋਟਾਂ ਕਰਨ। ਪਰ ਜਿਹੜੀ ਸਾਲਾਸਰ ਬਾਲਾ ਜੀ ਮੰਡਲ ਦੀ ਇਹ ਪਹਿਲ ਹੈ ਵੀ ਨਾਲ ਨਿੰਬੂ ਪਾਣੀ ਉਹਨਾਂ ਨੇ ਉਪਲਬਧ ਕਰਾਇਆ ਹੈ ਵੋਟਰਾਂ ਨੂੰ, ਇਹ ਬਹੁਤ ਵੱਡੀ ਪਹਿਲ ਹੈ ਅਤੇ ਮੇਰੇ ਹਿਸਾਬ ਨਾਲ ਲੋਕ ਹੁਣ ਮਤਲਬ ਵੋਟ ਪਾਉਣ ਬਹੁਤ ਵੱਡੀ ਗਿਣਤੀ 'ਚ ਜਾਣਗੇ। ਲੋਕਾਂ ਨੂੰ ਜਾਣਾ ਵੀ ਚਾਹੀਦਾ ਕਿਉਂਕਿ ਇਹ ਜਿਹੜਾ ਭਾਰਤ ਹੈ ਇੱਕ ਬਹੁਤ ਵੱਡਾ ਲੋਕਤੰਤਰ ਹੈ। ਇਹ ਅਸੀਂ ਐਡੇ ਵੱਡੇ ਲੋਕਤੰਤਰ ਦਾ ਇੱਕ ਬਹੁਤ ਵੱਡਾ ਮਜ਼ਬੂਤ ਪ੍ਰਧਾਨ ਮੰਤਰੀ ਦੀ ਅਸੀਂ ਚੋਣ ਕਰਨੀ ਹੈ, ਫਿਰ ਹੀ ਸਾਡਾ ਦੇਸ਼ ਮਜ਼ਬੂਤ ਹੈ। ਜੇ ਅਸੀਂ ਇੱਕ ਮਜ਼ਬੂਤ ਪ੍ਰਧਾਨ ਮੰਤਰੀ ਚੋਣ ਕਰਾਂਗੇ ਫਿਰ ਹੀ ਅਸੀਂ ਮਜ਼ਬੂਤ ਹਾਂ, ਲੋਕ ਮਜ਼ਬੂਤ ਹੈ, ਜੇ ਸਾਡੇ ਦੇਸ਼ ਦਾ ਮਜ਼ਬੂਤ ਪ੍ਰਧਾਨ ਮੰਤਰੀ ਹੋਊਗਾ। ਅਤੇ ਉਸ ਲਈ ਸਾਨੂੰ ਸਾਰਿਆਂ ਨੂੰ, ਸਾਰੇ ਲੋਕਾਂ ਨੂੰ, ਸਾਰੀ ਪਬਲਿਕ ਨੂੰ, ਖਾਸ ਕਰ ਜਿਹੜੇ ਸ਼ਹਿਰੀ ਵੋਟਰ ਹੈ, ਉਹ ਡਰਦੇ ਮਾਰੇ, ਗਰਮੀ ਤੋਂ ਡਰਦੇ ਮਾਰੇ ਜਾਂ ਉੱਥੇ ਲਾਈਨ 'ਚ ਖੜ੍ਹਨਾ ਪਊ, ਉਹ ਵੋਟ ਪਾਉਣ ਨਹੀਂ ਜਾਂਦੇ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਸਾਰਿਆਂ ਨੂੰ ਵੋਟ ਪਾਉਣ ਉੱਥੇ ਵੱਧ ਤੋਂ ਵੱਧ ਜਾਣਾ ਚਾਹੀਦਾ, ਤਾਂ ਕਿ ਅਸੀਂ ਸਭ ਤੋਂ ਵੱਡੇ ਲੋਕਤੰਤਰ ਭਾਰਤ ਦਾ ਇੱਕ ਮਜ਼ਬੂਤ ਪ੍ਰਧਾਨ ਮੰਤਰੀ ਚੁਣ ਸਕੀਏ ਅਤੇ ਅਸੀਂ ਵੀ ਆਪਦੇ ਆਪ ਨੂੰ ਸਮਝੀਏ ਵੀ ਅਸੀਂ ਵੀ ਇੱਕ ਮਜ਼ਬੂਤ ਨਾਗਰਿਕ ਹਾਂ, ਬਹਾਦਰ ਨਾਗਰਿਕ ਹਾਂ ਇੱਕ ਬਹਾਦਰ ਦੇਸ਼ ਦੇ। ਤਾਂ ਸਾਰਿਆਂ ਨੂੰ ਸਾਨੂੰ ਵੋਟ ਪਾਉਣ ਜਾਣਾ ਚਾਹੀਦਾ ਅਤੇ ਸਾਲਾਸਰ ਮੰਡਲ ਨੂੰ ਮੈਂ ਵਧਾਈ ਦਿੰਦਾ ਵੀ ਉਹਨਾਂ ਨੇ ਇੱਕ ਨਿੰਬੂ ਪਾਣੀ ਦੀ ਜਿਹੜੀ ਛਬੀਲ ਲਾਈ ਹੈ, ਬਹੁਤ ਵਧੀਆ ਉਪਰਾਲਾ ਕੀਤਾ ਜਿਸ ਨਾਲ ਕਿ ਲੋਕ ਵੱਧ ਤੋਂ ਵੱਧ ਵੋਟਾਂ ਪਾਉਣ। ਧੰਨਵਾਦ ਜੀ।
ਪ੍ਰਧਾਨ ਜੀ, ਇਸ ਵਾਰ ਸੁਣਨ ਦੇ ਵਿੱਚ ਆਇਆ ਤੁਸੀਂ ਵੋਟਾਂ ਵਾਲੇ ਦਿਨ ਜਿਹੜੇ ਵੀ ਵੋਟਰ ਲੋਕ ਨੇ ਉਹਨਾਂ ਵਾਸਤੇ ਨਿੰਬੂ ਪਾਣੀ ਦੀ ਛਬੀਲ ਲਗਾ ਰਹੇ ਹੋ ਜੀ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਤੇ ਲੋਕਾਂ ਨੂੰ ਵੋਟਾਂ ਵਾਸਤੇ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਗਰਮੀ ਨੂੰ ਦੇਖਦੇ ਹੋਏ ਅਸੀਂ ਸਾਲਾਸਰ ਮੰਡਲ ਨੇ ਹਰ ਵੋਟਰ ਨੂੰ ਜੋ ਲਾਈਨ 'ਚ ਲੱਗਦੇ ਆ ਵੋਟਰ, ਹਰ ਦਸ ਮਿੰਟਾਂ ਬਾਅਦ ਪਾਣੀ ਆਪਾਂ ਭਾਲਦੇ ਹਾਂ। ਉਹਨੂੰ ਦੇਖਦੇ ਅਸੀਂ ਸਾਲਾਸਰ ਮੰਡਲ ਕੰਨੀਓ ਇੱਕ ਨਿੰਬੂ ਦੀ ਪਾਣੀ ਛਬੀਲ ਸ਼ੁਰੂ ਕੀਤੀ ਹੈ। ਉਹਨਾਂ ਅਸੀਂ ਉਹਨਾਂ ਨੂੰ ਹਰੇਕ ਲਾਈਨ ਵਿੱਚ ਜਾ ਕੇ ਵੋਟਰ ਨੂੰ ਪਾਣੀ, ਨਿੰਬੂ ਪਾਣੀ ਦਾ ਪਿਲਾਵਾਂਗੇ। ਸਾਲਾਸਰ ਬਾਲਾ ਕੀਰਤਨ ਮੰਡਲ ਇੱਕ ਅਪੀਲ ਕਰਦਾ ਵੀ ਤੁਸੀਂ ਆਪਦੀ ਵੋਟ ਦੇ ਹੱਕਦਾਰ ਹੋ, ਤੁਸੀਂ ਆਪਦੇ ਵੋਟ ਤੇ ਲਾਜ਼ਮੀ ਲਾਜ਼ਮੀ ਪਾਓ, ਕੋਈ ਇਹਨੂੰ ਦੇ ਛੁੱਟੀ ਦਾ ਦਿਨ ਨਾ ਮੰਨਿਓ। ਧੰਨਵਾਦ।